ਮੈਂ ਇੱਥੋਂ ਦੁਬਈ ਗਿਆ ਸੀਗਾ, ਦੁਬਈ ਤੋਂ ਅਗਾਂਹ ਮੈਕਸੀਕੋ, ਫਿਰ ਅੱਗੇ ਉਸ ਤੋਂ ਮੈਕਸੀਕੋ ਤੋਂ ਅਗਾਂਹ ਗੱਡੀਆਂ ਗਈਆਂ ਹੈਗੀਆਂ ਡੋਂਕੀ।
ਬਾਈ ਡੋਂਕੀ। ਕਿੰਨੇ ਲੋਕ ਸੀ ਜਦੋਂ ਤੁਸੀਂ ਉੱਥੇ ਗਏ ਤੁਹਾਡੇ ਗਰੁੱਪ ਦੇ ਵਿੱਚ?
ਗਰੁੱਪ ਦੇ ਵਿੱਚ 15 ਕੁ ਜਣੇ ਸੀਗੇ।
15 ਲੋਕ ਸੀ।
ਹਾਂਜੀ।
ਇਹ ਕਿਸ ਤਰ੍ਹਾਂ ਗਏ ਸੀ ਇੱਥੋਂ? ਏਜੰਟ ਦੇ ਥਰੂ ਗਏ ਸੀ ਜਾਂ ਕਿਸ ਤਰ੍ਹਾਂ ਇੱਥੋਂ ਜਦੋਂ ਤੁਸੀਂ ਦੁਬਈ ਗਏ?
ਉੱਥੋਂ ਬਾਹਰੋਂ ਹੀ ਕਰਿਆ ਸੀ, ਦੁਬਈ ਤੋਂ।
ਬਾਹਰੋਂ?
ਹਾਂਜੀ।
ਕਿੰਨੇ
ਦੁਬਈ ਤੋਂ ਕੀਤਾ ਗਿਆ?
ਹਾਂਜੀ।
ਕਿੰਨੇ ਪੈਸੇ ਲੱਗੇ ਸੀ ਤੁਹਾਡੇ?
ਇਸ ਬਾਰੇ ਨਹੀਂ ਮੈਨੂੰ ਪਤਾ, ਬਾਹਰੋਂ ਹੀ ਪਤਾ।
ਬਾਹਰ ਪਤਾ ਕਿਸ ਨੂੰ ਪਤਾ ਹੈ ਬਾਹਰ ਦੇਸ਼ 'ਚ ਕਿਸ ਨੇ ਲਗਾਏ ਤੁਹਾਡੇ ਪੈਸੇ?
ਭੂਆ ਜੀ ਨੇ ਲਾਏ।
ਭੂਆ ਜੀ ਨੇ ਲਾਏ। ਕਿੰਨੇ ਕੁ ਪੈਸੇ ਲਗਭਗ ਅੰਦਾਜ਼ਾ?
ਕੋਈ ਅੰਦਾਜ਼ਾ
ਕਿਸ ਤਰ੍ਹਾਂ ਪਕੜੇ ਗਏ
ਜਦੋਂ ਏਜੰਟ
ਮੈਨੂੰ ਇਸ ਬਾਰੇ ਨਹੀਂ ਪਤਾ।
ਤੁਸੀਂ ਫਿਰ ਉੱਥੇ ਜਾ ਕੇ, ਕਿਸ ਤਰ੍ਹਾਂ ਪਕੜੇ ਗਏ ਬਾਰਡਰ ਕ੍ਰਾਸ ਕਰਦੇ ਹੋਏ?
ਬਾਰਡਰ ਪੁਲਿਸ ਆਈ ਸੀ ਉੱਧਰ, ਬਸ ਕੈਂਪ 'ਚ ਲੈ ਗਏ ਸੀ ਉਹ।
ਜਦੋਂ ਇੱਥੋਂ ਗਏ ਸੀ ਤਾਂ ਏਜੰਟ ਨੇ ਕਿਹਾ ਨਹੀਂ ਸੀਗਾ ਡਾਇਰੈਕਟ ਫਲਾਈਟ ਕਰਾਵਾਂਗੇ ਜਾਂ ਡੋਂਕੀ ਥਰੂ ਹੀ ਕਿਹਾ ਸੀ ਉਹਨਾਂ ਨੇ?
ਡੋਂਕੀ ਸੀ।
ਡੋਂਕੀ ਤੋਂ ਹੀ ਕਿਹਾ ਸੀ। ਜਦੋਂ ਉੱਥੇ ਫੜੇ ਗਏ ਸੀ ਤਾਂ ਫਿਰ ਉਸ ਤੋਂ ਬਾਅਦ ਕੈਂਪ ਲੈ ਕੇ ਗਏ?
ਕੈਂਪ ਲੈ ਗਏ ਸੀ।
ਮਮਤਾ।
ਮਮਤਾਜ, ਪਰਿਵਾਰ ਵਿੱਚ ਕੌਣ ਕੌਣ ਹੈਗਾ ਤੁਹਾਡੇ ਇੱਥੇ?
ਮੰਮਾ ਨੇ, ਦਾਦੀ ਆ।
ਫਾਦਰ?
ਫਾਦਰ ਦੀ ਡੈਥ ਹੋ ਗਈ।
ਕਿੰਨੇ ਪਰਿਵਾਰਕ ਮੈਂਬਰ ਨੇ?
ਤਿੰਨ ਨੇ।
ਤਿੰਨ।
ਇੱਕ ਸਿਸਟਰ ਵੀ ਆ, ਉਹਨਾਂ ਦੀ ਮੈਰਿਜ ਹੋ ਗਈ।
ਸੋਰਸ ਆਫ ਇਨਕਮ ਕੀ ਹੈਗਾ ਹੁਣ ਇਸ ਵੇਲੇ ਫੈਮਿਲੀ?
ਕੋਈ ਨਹੀਂ ਇਸ ਵੇਲੇ।
ਅੱਗੇ ਕੀ ਕੀ ਪਲਾਨ ਆ ਹੁਣ ਭਵਿੱਖ ਦਾ, ਕਿਉਂਕਿ ਪੈਸਾ ਲੱਗ ਚੁੱਕਾ ਹੈ?
ਦੇਖਦੇ ਹਾਂ ਹੁਣ ਤੇ।
ਐਮਐਲਏ ਸਾਹਿਬ, ਸਰ, ਨੌਜਵਾਨ ਪੰਜਾਬ ਦੇ ਵਿੱਚ ਪਰ ਦੇਰ ਰਾਤ ਵੀ ਲਗਭਗ 67 ਨੌਜਵਾਨ ਖਾਸ ਕਰਕੇ ਪੰਜਾਬ ਦੇ, 10 ਹੁਸ਼ਿਆਰਪੁਰ ਦੇ ਨੇ। ਅਜਿਹੇ ਹਾਲਾਤ ਨੂੰ ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਉਂਕਿ ਬਹੁਤ ਸਾਰੇ ਨੌਜਵਾਨ ਪੈਸਾ ਲਗਾ ਕੇ ਜਾ ਰਹੇ ਨੇ, ਲੇਕਿਨ ਬਹੁਤ ਸਾਰੇ ਏਜੰਟ ਠੱਗੀ ਕਰਕੇ ਬੱਚਿਆਂ ਦੇ ਨਾਲ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਨੇ।
ਬਿਲਕੁਲ, ਅੱਜ ਸਾਡੇ ਹਲਕੇ ਦਾ ਨੌਜਵਾਨ ਹੈ ਮਮਤਾਜ, ਪਿੰਡ ਬੋਦਲ ਛਾਉਣੀ। ਇਹ ਰੋਜੀ ਰੋਟੀ ਕਮਾਉਣ ਵਾਸਤੇ, ਆਪਣੇ ਪਰਿਵਾਰ ਦੀ ਗੁਜ਼ਾਰਾ ਕਰਨ ਵਾਸਤੇ ਬਾਹਰਲੇ ਮੁਲਕ ਦੇ ਵਿੱਚ ਜਾਣ ਦਾ ਜਿਹਨੇ ਸੋਚਿਆ ਸੀਗਾ ਔਰ ਰਸਤੇ ਦੇ ਵਿੱਚ ਹੀ ਜਿੱਥੇ ਇਹਨੂੰ ਫੜਿਆ ਗਿਆ ਔਰ ਰਾਤ ਇਹਨੂੰ ਬਾਹਰੋਂ ਵਾਪਸ ਭੇਜਿਆ ਗਿਆ ਡਿਪੋਰਟ ਕਰਕੇ। ਔਰ ਦੁਖਦਾਈ ਵੀ ਹੈ ਕਿ ਜਿਹੜੇ ਬੱਚੇ ਇੰਨੇ ਪੈਸੇ ਲਗਾ ਕੇ ਜਗਾ ਰਹੇ ਨੇ ਔਰ ਉਹਨਾਂ ਦੇ ਵਾਪਸ ਆਉਣਾ, ਜਿੱਥੇ ਬੱਚੇ ਦਾ ਵੀ ਹੌਸਲਾ ਟੁੱਟਦਾ ਹੈ, ਉੱਥੇ ਪਰਿਵਾਰ ਵਾਸਤੇ ਵੀ ਮੈਂ ਸਮਝਦਾ ਕਿ ਇੱਕ ਔਖਾ ਸਮਾਂ ਹੁੰਦਾ, ਕਿਉਂਕਿ ਕਿਤੇ ਨਾ ਕਿਤੋਂ ਫੜ ਫੁੜ ਕੇ ਪੈਸੇ ਲਾਏ ਹੁੰਦੇ, ਇੰਨੇ ਪੈਸੇ ਕਿਸੇ ਪਰਿਵਾਰ ਦੇ ਕੋਲ ਵੀ ਨਹੀਂ ਹੁੰਦੇ ਔਰ ਔਖਾ ਹੁੰਦਾ ਹੈ ਜਦੋਂ ਇਹੋ ਜਿਹਾ ਕੋਈ ਕੰਮ ਹੁੰਦਾ ਹੈ। ਔਰ ਮੇਰੀ ਪਰਿਵਾਰ ਦੇ ਨਾਲ ਪੂਰੀ ਹਮਦਰਦੀ ਹੈ, ਪੰਜਾਬ ਸਰਕਾਰ ਦੀ ਪੂਰੀ ਇਸ ਪਰਿਵਾਰ ਦੇ ਨਾਲ ਹਮਦਰਦੀ ਹੈ ਕਿ ਇਹ ਪਰਿਵਾਰ ਜਿਹੜਾ ਸਾਡੇ ਆਪਣੇ ਪਰਿਵਾਰ ਦਾ ਇੱਥੇ ਆਏ ਹੋਏ ਆ ਔਰ ਪੂਰੀ ਹਮਦਰਦੀ ਨਾਲ ਇਹਨਾਂ ਦੇ ਨਾਲ ਆ ਅਸੀਂ ਹਰ ਸਮੇਂ। ਔਰ ਦੁਖਦਾਈ ਸਮਾਂ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਹੈ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਆ ਔਰ ਬਿਨਾਂ ਕਿਸੇ ਕਾਰਨ ਤੋਂ ਵਾਪਸ ਆ ਰਹੇ।
ਐਮਐਲਏ ਸਾਹਿਬ, ਲੱਗਦਾ ਨਹੀਂ ਜਿਸ ਤਰ੍ਹਾਂ ਏਜੰਟ ਵੀ ਲਗਾਤਾਰ ਠੱਗੀ ਕਰਦੇ ਨਜ਼ਰ ਆ ਰਹੇ ਨੇ ਵੀ 50-50 ਲੱਖ ਰੁਪਏ ਲੈ ਕੇ ਇਸ ਤਰ੍ਹਾਂ ਡੰਕੀਆਂ ਦੇ ਥਰੂ ਬਾਹਰ ਭੇਜਣਾ, ਇਹ ਵੀ ਲੱਗਦਾ ਜਾਇਜ਼ ਹੈਗਾ ਕੋਈ?
ਦੇਖੋ, ਉਹਨਾਂ ਦਾ ਉਹ ਕਾਰੋਬਾਰ ਹੈ ਜੀ, ਉਹ ਕਰਦੇ ਆ ਆਪਣਾ ਕਾਰੋਬਾਰ ਔਰ ਸਾਡੇ ਲੋਕਾਂ ਨੂੰ ਵੀ ਥੋੜ੍ਹਾ ਬਹੁਤ ਸਮਝਣਾ ਚਾਹੀਦਾ ਹੈ ਕਿ ਆਪਾਂ ਗਲਤ।
ਐਮਐਲਏ ਸਾਹਿਬ, ਇਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਪੰਜਾਬ ਸਰਕਾਰ ਐਕਸ਼ਨ 'ਚ ਕਿਉਂ ਨਹੀਂ ਹਾਲੇ ਤੱਕ? ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੇ ਨਾਲ ਠੱਗੀ, ਲਗਭਗ 67 ਨੌਜਵਾਨ ਰਾਤ ਵਾਪਸ ਆਏ ਨੇ, ਕੋਈ ਅਜਿਹਾ ਕੋਈ ਹਾਲੇ ਤੱਕ ਕੋਈ ਪਕੜਿਆ ਕਿਉਂ ਨਹੀਂ ਗਿਆ ਜਾ ਰਿਹਾ?
ਅਜੇ ਤਾਂ ਫਿਲਹਾਲ ਜਸਟ ਇਹ ਪਹੁੰਚੇ ਹੀ ਨਹੀਂ ਜੀ ਇਹਨਾਂ ਦੇ। ਅਜੇ ਬੱਚਾ ਵੀ ਇਹ ਥੋੜ੍ਹਾ ਜਿਹਾ ਸਦਮੇ 'ਚ ਦੱਸ ਰਿਹਾ ਕਿ ਮੈਂ 20 ਦਿਨ ਤੋਂ ਸੁੱਤਾ ਹੀ ਨਹੀਂ ਹੈਗਾ। ਔਰ ਜਿਹੜੇ ਪਿਛਲੀ ਸ਼ਿਫਟ ਦੇ ਵਿੱਚ ਆਏ ਸੀਗੇ ਬਾਹਰੋਂ ਨੌਜਵਾਨ, ਉਹਨਾਂ ਦੇ ਵੱਲੋਂ ਕਈ ਪਰਿਵਾਰਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਔਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਮਾਣਯੋਗ ਸਾਡੇ NRI minister ਨੇ ਕੁਲਦੀਪ ਧਾਲੀਵਾਲ ਜੀ, ਉਹਨਾਂ ਦੇ ਆਦੇਸ਼ਾਂ ਦੇ ਉੱਤੇ ਕਈ ਏਜੰਟ ਦੇ ਖਿਲਾਫ FIR ਦਰਜ ਹੋਈਆਂ ਨੇ। ਔਰ ਹੁਣ ਵੀ ਜਿਹੜੇ ਕੋਈ ਪਰਿਵਾਰ ਚਾਹੁਣਗੇ ਜਿਨ੍ਹਾਂ ਨੇ ਏਜੰਟ ਦੇ ਨਾਲ ਕਈਆਂ ਨੇ ਝੂਠ ਬੋਲ ਕੇ ਬੱਚੇ ਖੜ੍ਹੇ ਆ ਕਿ ਇੱਥੇ ਲੈ ਕੇ ਜਾਣਾ, ਉੱਥੇ ਲੈ ਕੇ ਜਾਣਾ, ਕਈਆਂ ਨੇ ਸਿੱਧੀਆਂ ਫਲਾਈਟਾਂ ਦਾ ਕਿਹਾ ਹੋਇਆ ਔਰ ਰਾਹ ਦੇ ਵਿੱਚ ਬੱਚਿਆਂ ਨੂੰ ਡੌਂਕੀਆਂ ਦੇ ਵਿੱਚ ਭੇਜ ਦਿੱਤਾ ਗਿਆ, ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਊ।
ਐਮਐਲਏ ਸਾਹਿਬ, ਬਹੁਤ ਸਾਰੇ ਹਾਲੇ ਵੀ ਏਜੰਟ ਨੇ, ਖਾਲੀ ਅਮਰੀਕਾ ਦੀ ਗੱਲ ਨਾ ਕਰੀਏ, ਹੋਰ ਵੀ ਇੰਗਲੈਂਡ ਆ ਜਾਂ ਕੈਨੇਡਾ ਹੈਗਾ, ਹੋਰ ਬਹੁਤ ਸਾਰੀਆਂ ਕੰਟਰੀਆਂ ਨੇ ਜਿੱਥੇ ਏਜੰਟ ਉਹਨਾਂ ਨੂੰ ਕਹਿੰਦੇ ਕਿ ਸਿੱਧਾ ਤੁਹਾਨੂੰ ਭੇਜਾਂਗੇ, ਉਹਨਾਂ ਨੂੰ ਵੀ ਇਸ ਤਰ੍ਹਾਂ ਖੱਜਲ ਖੁਆਰ ਕੀਤਾ। ਬਹੁਤ ਸਾਰੇ ਏਜੰਟ, ਉਹਨਾਂ 'ਤੇ ਵੀ ਕਾਰਵਾਈ ਹੋਏਗੀ ਜਾਂ ਇਕੱਲੀ ਅਮਰੀਕਾ ਵਾਲਿਆਂ 'ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਸਾਰੇ ਹੀ ਜੀ ਆਲਮੋਸਟ ਤੁਸੀਂ ਥਾਣੇ 'ਚ ਬੈਠੇ ਹੋ, ਤੁਸੀਂ ਦੇਖ ਲਿਓ ਇੱਥੇ ਕਿੰਨੀਆਂ FIR ਜਿਹੜੇ ਏਜੰਟ ਦੇ ਖਿਲਾਫ ਹੁੰਦੀਆਂ ਨੇ। ਕਈ ਲੋਕ ਵਿਚਾਰੇ ਧੋਖੇ 'ਚ ਫਸ ਜਾਂਦੇ ਜੀ, ਕਿਉਂਕਿ ਭੋਲੇ ਭਾਲੇ ਲੋਕ ਹੁੰਦੇ ਆ ਸਾਡੇ ਇਲਾਕੇ ਦੇ, ਔਰ ਕਈ ਲੋਕ ਇਹਨਾਂ ਦੀਆਂ ਜਿਹੜੀਆਂ ਮਿੱਠੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਆ ਜਾਂਦੇ ਆ ਔਰ ਕਿੰਨੇ ਕਿੰਨੇ ਪੈਸੇ ਦੇ ਕੇ ਮੁੜ ਕੇ ਵਿਚਾਰੇ ਇੱਥੇ ਰਹਿ ਜਾਂਦੇ ਆ। ਉਹਨਾਂ ਦੇ ਖਿਲਾਫ ਵੀ FIR ਹੁੰਦੀ, ਭਾਵੇਂ ਕਿਸੇ ਕੰਟਰੀ 'ਚ ਵੀ ਬੰਦਾ ਖੜਨਾ ਹੋਵੇ। ਸੋ ਇਹ ਤਾਂ ਬੜੀ ਮੰਦਭਾਗੀ ਘਟਨਾ ਆ ਕਿ ਪਹਿਲਾਂ ਵੀ ਬੱਚੇ ਬਾਹਰੋਂ ਡਿਪੋਰਟ ਕੀਤੇ ਗਏ ਔਰ ਦੁਬਾਰਾ ਹੁਣ ਫਿਰ 120 ਬੱਚੇ ਕੱਲ੍ਹ ਰਾਤ ਦੇ ਆਏ ਹੋਏ।
ਠੀਕ ਹੈ ਸਰ।
ਐਮਐਲਏ ਸਾਹਿਬ, ਇੱਕ ਮਿੰਟ। ਐਮਐਲਏ ਸਾਹਿਬ, ਇੱਕ ਕੇਂਦਰ ਸਰਕਾਰ ਤੇ ਬੜੇ ਸਵਾਲ ਉਠਾਏ ਜਾ ਰਹੇ ਹੈ ਕਿ ਖਾਸ ਕਰ ਤੁਹਾਡੀ ਪਾਰਟੀ ਦੀ ਆਪਾਂ ਗੱਲ ਕਰੀਏ ਕਿ ਓਪੋਜੀਸ਼ਨ ਹਰ ਪਾਰਟੀਆਂ ਕੇਂਦਰ ਸਰਕਾਰ ਸਵਾਲ ਉਠਾ ਰਹੀ ਹੈ ਕਿ ਪੰਜਾਬ 'ਚ ਹੀ ਕਿਉਂ, ਕਿ ਇਹ ਜਹਾਜ਼ ਜਿਹੜੇ ਪੰਜਾਬ 'ਚ ਕਿਉਂ ਉਤਰ ਰਹੇ ਹੈ, ਦਿੱਲੀ ਵੀ ਉਤਾਰੇ ਜਾ ਸਕਦੇ ਨੇ। ਇਸ ਤੇ ਤੁਹਾਡੇ ਕੀ ਵਿਚਾਰ ਹੈ?
ਤੁਸੀਂ ਦੇਖੋ, ਜਿਹੜੀ ਪਹਿਲੀ ਸ਼ਿਫਟ ਨੌਜਵਾਨਾਂ ਦੀ ਆਈ ਸੀਗੀ, ਉਹਦੇ 'ਚ ਜਦੋਂ ਉੱਥੋਂ ਭੇਜੇ ਗਏ, ਸਭ ਤੋਂ ਜ਼ਿਆਦਾ ਇਹ ਕਿਹਾ ਕਿ ਪੰਜਾਬ ਦੇ ਬੱਚੇ ਆ ਜੀ, ਪੰਜਾਬ ਦੇ ਲੋਕ ਆ ਰਹੇ ਜੀ, ਪੰਜਾਬ ਦੇ ਨੌਜਵਾਨ ਆ ਰਹੇ। ਔਰ ਜਦੋਂ ਲਿਸਟ ਆਈ ਤੇ ਪੰਜਾਬ ਦੇ ਸਭ ਤੋਂ ਘੱਟ ਸੀਗੇ ਔਰ ਗੁਜਰਾਤ ਦੇ ਜ਼ਿਆਦਾ ਸੀ, ਹਰਿਆਣੇ ਦੇ ਜ਼ਿਆਦਾ ਸੀ ਉਹ 'ਚ ਨੌਜਵਾਨ, ਔਰ ਉੱਥੇ ਵੀ ਉਤਾਰੇ ਜਾ ਸਕਦੇ ਸੀਗੇ, ਦਿੱਲੀ ਦੇ ਵਿੱਚ ਵੀ, ਹਰਿਆਣੇ 'ਚ ਵੀ, ਜਿੱਥੇ ਮਰਜ਼ੀ ਉਹ ਉਤਾਰੇ ਜਾ ਸਕਦੇ ਸੀ ਬੱਚੇ। ਪਰ ਉਹ ਪੰਜਾਬ ਨੂੰ ਸਿਰਫ ਇਹ ਕਿ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਜਿਹੜੇ ਮਾਣਯੋਗ ਨਰਿੰਦਰ ਮੋਦੀ ਜੀ ਆ, ਉਹਨਾਂ ਦਾ ਪਤਾ ਨਹੀਂ ਕੀ ਦੁਸ਼ਮਣੀ ਆ ਸਾਡੇ ਪੰਜਾਬ ਦੇ ਨਾਲ, ਔਰ ਬਿਲਕੁਲ ਗੈਰ ਜ਼ਿੰਮੇਵਾਰਾਨਾ ਕੰਮ ਜਿਹੜੇ ਕਰਦੇ ਆ, ਹਰ ਮੁੱਦੇ ਦੇ ਉੱਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਪੰਜਾਬ ਦੇ ਨੌਜਵਾਨ ਇੰਨੇ ਮਾੜੇ ਨਹੀਂ ਹੈਗੇ ਜਿੰਨਾ ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਹ ਕੋਈ ਚੋਰ ਉਚੱਕੇ ਨਹੀਂ ਹੈਗੇ ਕਿ ਇਹ ਜਿਹੜੇ ਜਿੱਦਾਂ ਜੋ ਮਰਜ਼ੀ ਇਹਨਾਂ ਨੂੰ ਕਹੀ ਜਾਓ। ਇਹ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰਲੇ ਮੁਲਕਾਂ 'ਚ ਜਾ ਰਹੇ ਆ ਔਰ ਆਪਣੇ ਪੈਸੇ ਦੇ ਕੇ ਜਾ ਰਹੇ, ਨਾ ਕਿ ਕਿਸੇ ਠੱਗੀਆਂ ਮਾਰ ਕੇ ਲੋਕਾਂ ਦੇ ਨਾਲ ਜਾ ਰਹੇ। ਆਪਣੇ ਨੇਕ ਕਮਾਈਆਂ ਦੇ ਵਿੱਚੋਂ ਪਤਾ ਨਹੀਂ ਕਿੱਦਾਂ ਪੈਸੇ ਫੜ ਫੁੜ ਕੇ ਦਿੱਤੇ ਹੋਣੇ। ਸੋ ਪੰਜਾਬ ਨੂੰ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਮਾਣਯੋਗ ਮੋਦੀ ਸਾਹਿਬ ਦੀ, ਪੰਜਾਬ ਦੇ ਲੋਕ ਤਾਂ ਵੈਸੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਪਰ ਜਿਹੜੀ ਉਹਨਾਂ ਦੀ ਕੋਸ਼ਿਸ਼ ਆ ਉਹ ਸਫਲ ਨਹੀਂ ਹੋਵੇ।
ਠੀਕ ਹੈ ਸਰ, thank.